ਜਦੋਂ ਤੁਹਾਡੀਆਂ ਹਜ਼ਾਰਾਂ ਕੋਸ਼ਿਸ਼ਾਂ ਕਰਨ ਦੇ ਬਾਅਦ ਵੀ ਤੁਹਾਡੇ ਪਰਿਵਾਰ ਦੇ ਵਿੱਚੋਂ ਨਾ ਤਾਂ ਦਲਿੱਦਰਤਾ ਦੂਰ ਹੁੰਦੀ ਆ ਤੇ ਨਾ ਹੀ ਘਰ ਦੇ ਵਿੱਚੋਂ ਜਿਹੜੀ ਗਰੀਬੀ ਆ ਉਹ ਦੂਰ ਹੋ ਰਹੀ ਆ, ਤਾਂ ਇਸ ਦਾ ਇੱਕ ਮੇਨ ਕਾਰਨ ਇਹ ਵੀ ਹੋ ਸਕਦਾ ਕਿ ਤੁਹਾਡੇ ਤੇ ਉਸ ਸੂਰਜ ਦੇਵਤਾ ਦੀ ਕਰੋਪੀ ਹੋਵੇ, ਕਿਉਂਕਿ ਜੇਕਰ ਉਸ ਸੂਰਜ ਦੇਵਤਾ ਦੀ ਤੁਹਾਡੇ ਉੱਪਰ ਨਾਰਾਜ਼ਗੀ ਹੋਵੇਗੀ ਤਾਂ ਚਾਹੇ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੋ, ਤੁਹਾਡੇ ਘਰ ਦੇ ਵਿੱਚੋਂ ਗਰੀਬੀ ਤੇ ਦਲਿੱਦਰਤਾ ਦੂਰ ਹੋ ਹੀ ਨਹੀਂ ਸਕਦੀ। ਸਾਧ ਸੰਗਤ ਜੀ, ਹੁਣ ਤੁਸੀਂ ਇਸ ਗੱਲ ਦਾ ਕਿਵੇਂ ਪਤਾ ਲਾ ਸਕਦੇ ਹੋ ਕਿ ਸਾਡੇ ਉੱਪਰ ਉਸ ਸੂਰਜ ਦੇਵਤਾ ਦੀ ਨਾਰਾਜ਼ਗੀ ਹੈ ਜਾਂ ਨਹੀਂ? ਫਿਰ ਤੁਸੀਂ ਕੀ ਕਰ ਸਕਦੇ ਹੋ ਉਸ ਦੀ ਨਾਰਾਜ਼ਗੀ ਦੂਰ ਕਰਨ ਲਈ? ਸਾਧ ਸੰਗਤ, ਜਿਹੜੇ ਬਹੁਤ ਹੀ ਮਹਾਨ ਤੇ ਵੱਡੇ ਪਹੁੰਚੇ ਹੋਏ ਮਹਾਂਪੁਰਖ ਹੁੰਦੇ ਨੇ ਜਾਂ ਫਿਰ ਸਾਧੂ ਲਾ ਲਓ, ਉਹਨਾਂ ਕੋਲ ਹਰ ਇੱਕ ਯੁਕਤੀ ਹੁੰਦੀ ਆ ਤੇ ਹਰ ਇੱਕ ਸਮੱਸਿਆ ਦਾ ਹੱਲ ਹੁੰਦਾ ਕਿ ਉਹਨਾਂ ਨੇ ਆਪਣੇ ਪਿਆਰਿਆਂ ਨੂੰ ਕਿਵੇਂ ਸਹੀ ਰਸਤੇ ਤੇ ਲਿਆਉਣਾ ਹੁੰਦਾ ਤੇ ਜਿਹੜੀਆਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਰੁਕਾਵਟਾਂ ਨੇ ਉਹ ਕਿਵੇਂ ਦੂਰ ਕਰਨੀਆਂ ਹੁੰਦੀਆਂ ਨੇ। ਇੱਕ ਬਹੁਤ ਹੀ ਪਹੁੰਚਿਆ ਹੋਇਆ ਸਾਧੂ ਉਸ ਪਿੰਡ ਵਿੱਚੋਂ ਦੀ ਲੰਘਦਿਆਂ ਇੱਕ ਘਰ ਦਾ ਉਹਨੇ ਦਰਵਾਜ਼ਾ ਖੜਕਾਇਆ। ਘਰ ਦਾ ਦਰਵਾਜ਼ਾ ਖੁੱਲ੍ਹਾ ਹੀ ਸੀ ਤੇ ਅੰਦਰ ਇੱਕ ਮੰਜੇ ਤੇ ਬਹੁਤ ਹੀ ਦੁਬਲਾ ਪਤਲਾ ਇੱਕ ਆਦਮੀ ਪਿਆ ਸੀ ਤੇ ਸਾਧੂ ਨੇ ਉਸ ਆਦਮੀ ਨੂੰ ਦੇਖ ਕੇ ਇਹ ਅੰਦਾਜ਼ਾ ਲਾ ਹੀ ਲਿਆ ਸੀ ਕਿ ਇਸ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਉਸ ਦੇ ਮੰਜੇ ਦੇ ਆਲੇ ਦੁਆਲੇ ਵੀ ਸਾਰਾ ਸਮਾਨ ਖਿਲਰਿਆ ਪਿਆ ਸੀ। ਉਸ ਦੇ ਵਿੱਚ ਇੰਨੀ ਵੀ ਹਿੰਮਤ ਨਹੀਂ ਸੀ ਕਿ ਉਹ ਉੱਠ ਕੇ ਸਾਧੂ ਨੂੰ ਕੁਝ ਆਖ ਸਕੇ। ਉਸ ਸਾਧੂ ਨੇ ਉਸ ਆਦਮੀ ਨੂੰ ਕਿਹਾ ਕਿ ਜੇ ਮੈਨੂੰ ਇੱਕ ਅੱਧੀ ਰੋਟੀ ਤੁਸੀਂ ਦੇ ਸਕਦੇ ਹੋ, ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੈ। ਉਸ ਆਦਮੀ ਨੇ ਮੰਜੇ ਤੇ ਹੀ ਪੈ ਪੈ ਨੇ ਉਸ ਸਾਧੂ ਨੂੰ ਕਿਹਾ ਕਿ ਤੁਸੀਂ ਅੰਦਰ ਆ ਜਾਓ। ਸਾਧੂ ਉਸ ਦੀ ਗੱਲ ਸੁਣ ਕੇ ਉਸ ਦੇ ਮੰਜੇ ਤੇ ਆ ਕੇ ਬੈਠ ਗਿਆ। ਉਸ ਆਦਮੀ ਨੇ ਆਪਣੇ ਘਰ ਦੀ ਸਾਰੀ ਗੱਲਬਾਤ ਉਸ ਸਾਧੂ ਦੇ ਨਾਲ ਕੀਤੀ ਕਿ ਕਿਸ ਤਰ੍ਹਾਂ ਦੇ ਉਹਦੇ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ, ਇੱਕ ਵਕਤ ਦੀ ਜਿਹੜੀ ਰੋਟੀ ਆ ਉਹ ਵੀ ਬਹੁਤ ਔਖੀ ਨਸੀਬ ਹੁੰਦੀ ਆ, ਤੇ ਨਾਲ ਦੀ ਨਾਲ ਇਹ ਵੀ ਆਖਿਆ ਕਿ ਮੈਂ ਵੀ ਕੋਈ ਜ਼ਿਆਦਾ ਠੀਕ ਨਹੀਂ ਰਹਿੰਦਾ, ਮੈਂ ਵੀ ਬਹੁਤ ਜ਼ਿਆਦਾ ਬਿਮਾਰ ਰਹਿਣਾ। ਉਸ ਸਾਧੂ ਨੇ ਇੱਕ ਗੱਲ ਨੋਟ ਕਰੀ ਕਿ ਕਾਫੀ ਟਾਈਮ ਹੋ ਗਿਆ ਸਾਨੂੰ ਆਪਸ ਵਿੱਚ ਗੱਲਬਾਤ ਕਰਦਿਆਂ, ਪਰ ਇਸ ਆਦਮੀ ਨੇ ਮੈਨੂੰ ਇੱਕ ਪਾਣੀ ਦਾ ਗਲਾਸ ਤੱਕ ਨਹੀਂ ਪੁੱਛਿਆ ਕਿ ਜੇ ਘੱਟੋ ਘੱਟ ਇਸ ਦੇ ਘਰ ਦੇ ਵਿੱਚ ਰੋਟੀ ਨਹੀਂ ਹੈ ਤਾਂ ਪਾਣੀ ਤਾਂ ਜ਼ਰੂਰ ਹੋਵੇਗਾ। ਤਾਂ ਇਸ ਤੋਂ ਸਾਧੂ ਇੱਕ ਗੱਲ ਤਾਂ ਸਮਝ ਗਿਆ ਸੀ ਤੇ ਇਸ ਗੱਲ ਤੋਂ ਸਾਧੂ ਇੱਕ ਗੱਲ ਤਾਂ ਸਮਝ ਹੀ ਗਿਆ ਸੀ ਵੀ ਕੀ ਕਾਰਨ ਆ ਜਿਸ ਦੀ ਵਜ੍ਹਾ ਕਰਕੇ ਇਹ ਇੰਨੀ ਤੰਗੀ ਦੇ ਵਿੱਚ ਗੁਜ਼ਾਰਾ ਕਰ ਰਿਹਾ ਹੈ। ਤਾਂ ਉਸ ਸਾਧੂ ਨੇ ਉਸ ਆਦਮੀ ਨੂੰ ਆਖਿਆ ਕਿ ਮੈਂ ਤੇਰਾ ਹੱਥ ਦੇਖ ਕੇ ਦੱਸਾਂ ਕਿ ਤੇਰੇ ਤੇ ਕਿਸ ਵਜ੍ਹਾ ਕਰਕੇ ਇੰਨੀ ਜ਼ਿਆਦਾ ਜਿਹੜੀ ਆ ਉਹ ਗਰੀਬੀ ਹੈ। ਉਸ ਆਦਮੀ ਨੇ ਉਸ ਸਾਧੂ ਨੂੰ ਆਪਣਾ ਹੱਥ ਦਿਖਾਇਆ ਤਾਂ ਸਾਧੂ ਆਖਣ ਲੱਗਿਆ ਕਿ ਤੇਰੇ ਉੱਪਰ ਤਾਂ ਉਸ ਸੂਰਜ ਦੇਵਤਾ ਦੀ ਬਹੁਤ ਜ਼ਿਆਦਾ ਨਾਰਾਜ਼ਗੀ ਹੈ। ਉਹ ਜਿਹੜਾ ਆਦਮੀ ਸੀ ਉਹ ਬੜਾ ਹੀ ਹੈਰਾਨ ਹੋਇਆ ਤੇ ਸਾਧੂ ਨਾਲ ਦੀ ਨਾਲ ਇਹ ਵੀ ਆਖਣ ਲੱਗਿਆ ਕਿ ਜੇ ਸੂਰਜ ਦੇਵਤਾ ਤੇਰੇ ਤੇ ਹੋਰ ਕਰੋਪ ਹੋ ਗਿਆ ਤਾਂ ਜਿਹੜੀ ਤੈਨੂੰ ਇੱਕ ਵਕਤ ਦੀ ਰੋਟੀ ਮਿਲਦੀ ਹੈ ਉਹ ਵੀ ਤੈਨੂੰ ਮਿਲਣੀ ਜਿਹੜੀ ਆ ਉਹ ਬੰਦ ਹੋ ਜਾਵੇਗੀ। ਇਹ ਸੁਣ ਕੇ ਉਹ ਆਦਮੀ ਇੱਕਦਮ ਡਰ ਗਿਆ ਤੇ ਉਹ ਹੱਥ ਜੋੜ ਕੇ ਉਸ ਸਾਧੂ ਨੂੰ ਇਹ ਗੱਲ ਕਹਿਣ ਲੱਗਾ ਕਿ ਮਹਾਰਾਜ ਜੀ, ਹੁਣ ਤੁਸੀਂ ਹੀ ਮੈਨੂੰ ਇਸ ਗੱਲ ਦਾ ਕੋਈ ਉਪਾਅ ਦੱਸੋ। ਉਸ ਸਾਧੂ ਨੇ ਉਸ ਆਦਮੀ ਨੂੰ ਕਿਹਾ ਕਿ ਤੈਨੂੰ ਅਸੀਂ ਇੱਕ ਜੁਗਤੀ ਦੱਸਦੇ ਹਾਂ ਉਸ ਸੂਰਜ ਦੇਵਤਾ ਦੀ ਕਰੋਪੀ ਨੂੰ ਸ਼ਾਂਤ ਕਰਨ ਲਈ, ਤਾਂ ਕਿ ਸੂਰਜ ਦੇਵਤਾ ਤੇਰੇ ਤੋਂ ਨਾਰਾਜ਼ ਨਾ ਹੋਵੇ। ਉਸ ਸਾਧੂ ਨੇ ਉਸ ਆਦਮੀ ਨੂੰ ਇੱਕ ਉਪਾਅ ਦੱਸਿਆ। ਉਹਨੇ ਕਿਹਾ ਕਿ ਤੂੰ ਹਰ ਰੋਜ਼ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਤੇ ਜਦੋਂ ਸੂਰਜ ਛਿਪ ਜਾਵੇ ਉਸ ਤੋਂ ਬਾਅਦ ਸੌਣਾ, ਤੇ ਨਾਲ ਦੀ ਨਾਲ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਜੇ ਤੈਨੂੰ ਕੋਈ ਵੀ ਕੰਮ ਦਿਖਦਾ ਤੇ ਉਹ ਕੰਮ ਨੂੰ ਕਰਕੇ ਨਿਬੇੜ ਹੀ ਦੇਣਾ, ਤੇ ਮੰਜੇ ਤੇ ਤਾਂ ਤੈਂ ਸਾਰਾ ਦਿਨ ਜਿੰਨਾ ਚਿਰ ਤੈਨੂੰ ਸੂਰਜ ਦਿਖਦਾ ਉਨਾ ਚਿਰ ਮੰਜੇ ਤੇ ਤਾਂ ਆਪਣੀ ਢੂਹੀ ਨੂੰ ਲਾਉਣਾ ਹੀ ਨਹੀਂ। ਇਹ ਗੱਲ ਆਖ ਕੇ ਸਾਧੂ ਅੱਗੇ ਚਲਿਆ ਗਿਆ। ਉਸ ਤੋਂ ਬਾਅਦ ਸਾਧੂ ਲਗਭਗ 3 ਮਹੀਨਿਆਂ ਬਾਅਦ ਉਸੇ ਘਰ ਦੇ ਵਿੱਚ ਵਾਪਸ ਉਸ ਆਦਮੀ ਨੂੰ ਦੇਖਣ ਦੇ ਲਈ ਆਇਆ ਕਿ ਹੁਣ ਉਸ ਘਰ ਦੇ ਕੀ ਹਾਲਾਤ ਨੇ। ਪਰ ਉਹ ਕੀ ਦੇਖਦਾ ਕਿ ਜਿੱਥੇ ਉਹ ਟੁੱਟਿਆ ਫੁੱਟਿਆ ਘਰ ਸੀ ਉੱਥੇ ਇੱਕ ਬਹੁਤ ਹੀ ਸੋਹਣਾ ਘਰ ਪੈ ਚੁੱਕਿਆ ਸੀ। ਤੇ ਜਦੋਂ ਉਸਨੇ ਉਸ ਘਰ ਦਾ ਬੂਹਾ ਖੜਕਾਇਆ ਤਾਂ ਅੰਦਰੋਂ ਇੱਕ ਬਹੁਤ ਹੀ ਤੰਦਰੁਸਤ ਆਦਮੀ ਆਇਆ ਤੇ ਉਸ ਨੂੰ ਦੇਖ ਕੇ ਸਾਧੂ ਨੂੰ ਲੱਗਿਆ ਕਿ ਸ਼ਾਇਦ ਉਹ ਆਪਣੀ ਗਰੀਬੀ ਤੋਂ ਇੰਨਾ ਤੰਗ ਆ ਗਿਆ ਹੋਵੇਗਾ ਜਿਸ ਦੀ ਵਜ੍ਹਾ ਕਰਕੇ ਉਸ ਆਦਮੀ ਨੇ ਆਪਣਾ ਘਰ-ਬਾਰ ਵੇਚਤਾ ਹੋਵੇਗਾ। ਤੇ ਇਹ ਦੇਖ ਕੇ ਉਹ ਸਾਧੂ ਜਦੋਂ ਮੁੜਨ ਲੱਗਿਆ, ਉਸ ਆਦਮੀ ਨੇ ਉਸ ਸਾਧੂ ਨੂੰ ਰੋਕ ਲਿਆ ਤੇ ਹੱਥ ਜੋੜ ਕੇ ਆਖਣ ਲੱਗਿਆ ਕਿ ਮਹਾਰਾਜ, ਮੈਨੂੰ ਲੱਗਦਾ ਤੁਸੀਂ ਮੈਨੂੰ ਪਹਿਚਾਨਿਆ ਨਹੀਂ। ਸਾਧੂ ਕਹਿਣ ਲੱਗਿਆ ਵੀ ਨਹੀਂ, ਮੈਂ ਨਹੀਂ ਪਹਿਚਾਨਿਆ, ਤੂੰ ਕੌਣ ਆ ਭਾਈ? ਉਹ ਆਖਣ ਲੱਗਿਆ, ਜੀ ਮੈਂ ਉਹੀ ਆ ਜਿਹਨੂੰ ਤੁਸੀਂ ਇਹ ਗੱਲ ਦੱਸੀ ਸੀ ਕਿ ਮੇਰੇ ਤੇ ਸੂਰਜ ਦੇਵਤਾ ਦੀ ਕਰੋਪੀ ਹੈ। ਸਾਧੂ ਨੇ ਇਹ ਗੱਲ ਸੁਣੀ ਤਾਂ ਸਾਧੂ ਖੁਦ ਬੜਾ ਹੈਰਾਨ ਰਹਿ ਗਿਆ ਕਿ ਇੰਨਾ ਪਰਿਵਰਤਨ ਇਸ ਆਦਮੀ ਵਿੱਚ ਕਿਵੇਂ ਆ ਗਿਆ। ਤਾਂ ਉਹ ਆਦਮੀ ਆਖਣ ਲੱਗਿਆ ਕਿ ਜਦੋਂ ਤੁਸੀਂ ਇਹ ਗੱਲ ਆਖ ਕੇ ਇੱਥੋਂ ਚਲੇ ਗਏ ਸੀ ਤਾਂ ਮੈਂ ਉਸ ਤੋਂ ਦੂਸਰੇ ਦਿਨ ਤੋਂ ਹੀ, ਜਿਵੇਂ ਤੁਸੀਂ ਕਿਹਾ ਸੀ, ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦਾ ਤੇ ਜਿਹੜਾ ਵੀ ਮੈਨੂੰ ਕੰਮ ਦਿਖਦਾ ਮੈਂ ਉਹ ਕੰਮ ਪੂਰਾ ਕਰ ਦਿੰਦਾ, ਤੇ ਦਿਨ ਦੇ ਵਿੱਚ ਕਈ ਵਾਰ ਤਾਂ ਮੇਰਾ ਸਰੀਰ ਇੰਨਾ ਥੱਕ ਜਾਂਦਾ ਸੀ ਤੇ ਮਨ ਕਰਦਾ ਸੀ ਕਿ ਮੈਂ ਮੰਜੇ ਤੇ ਪੈ ਜਾਵਾਂ, ਪਰ ਫਿਰ ਮੈਨੂੰ ਤੁਹਾਡਾ ਬਚਨ ਯਾਦ ਆ ਜਾਂਦਾ ਸੀ ਕਿ ਜਿੰਨਾ ਚਿਰ ਸੂਰਜ ਸਿਰ ਤੇ ਹੋਵੇਗਾ ਓਨਾ ਚਿਰ ਤੈਂ ਆਪਣੀ ਜਿਹੜੀ ਢੂਹੀ ਆ ਉਹ ਮੰਜੇ ਨਾਲ ਨਹੀਂ ਲਾਉਣੀ। ਇਸ ਤਰ੍ਹਾਂ ਕਰਦੇ ਕਰਦੇ ਸਾਧੂ ਜੀ, ਕਦੋਂ ਮੇਰੀ ਆਮਦਨ ਦੇ ਵਿੱਚ ਬਰਕਤ ਪੈਣ ਲੱਗ ਗਈ ਤੇ ਕਦੋਂ ਮੇਰੇ ਪਰਿਵਾਰ ਦੀ ਗਰੀਬੀ ਦੂਰ ਹੋ ਗਈ, ਇਹ ਮੈਨੂੰ ਖੁਦ ਨੂੰ ਵੀ ਪਤਾ ਹੀ ਨਹੀਂ ਚੱਲਿਆ। ਹੁਣ ਸਾਧ ਸੰਗਤ ਜੀ, ਇਹਦੇ ਵਿੱਚੋਂ ਅਸਲ ਗੱਲ ਕੁਝ ਹੋਰ ਸੀ, ਜਿਹੜੀ ਕਿ ਉਸ ਸਾਧੂ ਨੇ ਨੋਟ ਕਰ ਲਈ ਸੀ ਕਿ ਕਿਸ ਚੀਜ਼ ਦੀ ਵਜ੍ਹਾ ਕਰਕੇ ਇਸ ਆਦਮੀ ਦੀ ਜਿਹੜੀ ਗਰੀਬੀ ਆ ਉਹ ਦੂਰ ਨਹੀਂ ਹੋ ਰਹੀ। ਉਸ ਸਾਧੂ ਨੇ ਇਹ ਗੱਲ ਨੋਟ ਕਰੀ ਸੀ। ਉਸ ਸਾਧੂ ਨੂੰ ਜਦੋਂ ਉਸ ਆਦਮੀ ਦੇ ਨਾਲ ਗੱਲਾਂ ਕਰਦਿਆਂ ਨੂੰ ਬਹੁਤ ਟਾਈਮ ਹੋ ਗਿਆ ਸੀ, ਜਦੋਂ ਉਹ ਪਹਿਲਾਂ ਉਸਦੇ ਘਰ ਵਿੱਚ ਆਇਆ ਸੀ, ਤਾਂ ਉਸ ਆਦਮੀ ਦੀ ਇੰਨੀ ਹਿੰਮਤ ਤੱਕ ਨਹੀਂ ਪਈ ਕਿ ਉਹ ਉੱਠ ਕੇ ਉਸ ਸਾਧੂ ਨੂੰ ਪਾਣੀ ਦੇ ਸਕੇ। ਤਾਂ ਉਹ ਸਾਧੂ ਇਹ ਗੱਲ ਸਮਝ ਗਿਆ ਸੀ ਕਿ ਇਹਦੀ ਗਰੀਬੀ ਤੇ ਦਲਿੱਦਰਤਾ ਦਾ ਮੇਨ ਕਾਰਨ ਸਿਰਫ ਇਹਦਾ ਆਲਸਪਨ ਹੈ, ਤੇ ਇਸ ਵਜ੍ਹਾ ਕਰਕੇ ਹੀ ਉਸ ਸਾਧੂ ਨੇ ਸੋਚਿਆ ਕਿ ਜੇ ਮੈਂ ਇਸ ਆਦਮੀ ਨੂੰ ਸਿੱਧਾ ਹੀ ਇਹ ਆਖ ਦਵਾਂਗਾ ਕਿ ਤੇਰੀ ਆਲਸ ਦੀ ਵਜ੍ਹਾ ਕਰਕੇ ਹੀ ਤੇਰੇ ਘਰ ਵਿੱਚ ਦਲਿੱਦਰਤਾ ਤੇ ਗਰੀਬੀ ਹੈ, ਤਾਂ ਇਹਨੇ ਮੇਰੀ ਗੱਲ ਨੂੰ ਅਣਸੁਣਿਆ ਕਰ ਦੇਣਾ ਹੈ। ਇਸ ਕਰਕੇ ਹੀ ਉਸ ਸਾਧੂ ਨੇ ਇੱਕ ਮਨ ਘੜਤ ਕਹਾਣੀ ਦੇ ਨਾਲ ਵੀ ਤੇਰੇ ਤੇ ਸੂਰਜ ਦੇਵਤਾ ਦੀ ਕਰੋਪੀ ਹੈ, ਇਸ ਤਰ੍ਹਾਂ ਉਸ ਆਦਮੀ ਨੂੰ ਡਰਾ ਕੇ ਉਹਦੇ ਜੀਵਨ ਨੂੰ ਸਫਲ ਕਰ ਦਿੱਤਾ। ਤਾਂ ਹੀ ਤਾਂ ਕਹਿੰਦੇ ਨੇ, ਸਾਧੂਆਂ ਦੀ ਸੰਗਤ ਤੇ ਮਹਾਂਪੁਰਖਾਂ ਦੀਆਂ ਜੁਗਤੀਆਂ ਬੰਦੇ ਨੂੰ ਤਾਰ ਦਿੰਦੀਆਂ ਨੇ। ਹੁਣ ਇਹ ਗੱਲ ਤੁਸੀਂ ਵੀ ਆਪਣੇ ਅੰਦਰ ਨੋਟ ਕਰ ਲਓ ਕਿ ਉਸ ਆਦਮੀ ਦੀ ਤਰ੍ਹਾਂ ਤੁਹਾਡੇ ਵਿੱਚ ਆਲਸ ਹੈ ਕਿ ਸੂਰਜ ਦੇਵਤਾ ਦੀ ਕਰੋਪੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।